ਮੈਂ ਜਗ੍ਹਾ ਜਗ੍ਹਾ ਤੇ ਨਾ ਧੱਕੇ ਖਾਂਦਾ ਫਿਰਾਂ, ਮੇਰਾ ਮਨ ਤੇਰੇ ਚਰਨਾਂ ਨਾਲ ਜੁੜਿਆ ਰਵੇ। ਇਸ ਕਰਕੇ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਸਾਡੇ ਸਾਰੇ ਪੰਜਾਬ ਨਾਲੋਂ ਵੱਧ ਜੇ ਤਰੱਕੀਆਂ ਨੇ ਤੇ ਇਸ ਇਲਾਕੇ ਦੀਆਂ ਨੇ। ਤੁਹਾਡਾ ਇਲਾਕਾ ਹੈ ਚੰਡੀਗੜ੍ਹ ਦਾ, ਜਿਹੜਾ ਬੜਾ ਮਹਿੰਗਾ ਹੋ ਗਿਆ, ਤੇ ਅਸੀਂ ਸੋਚ ਵੀ ਮਹਿੰਗੀ ਕਰਨੀ ਆ ਆਪਣੀ, ਵਿਚਾਰ ਵੀ ਆਪਣੇ ਉੱਚੇ ਕਰਨੇ, ਆਪਣੇ ਆਪ ਨੂੰ ਮਨ ਨੂੰ ਟਿਕਾ ਕੇ ਰੱਖਣਾ, ਜੋ ਮਰਜ਼ੀ ਹੋਵੇ ਭਟਕਣਾ ਨਹੀਂ, ਮਨ ਜੋੜ ਕੇ ਰੱਖਣਾ। ਜਿੱਥੇ ਮਰਜ਼ੀ ਪਹੁੰਚ ਜਾਈਏ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਹੇ ਜੜਾਓ। ਮੋਤੀਆਂ ਦੇ ਭਾਵੇਂ ਮਹਿਲ ਬਣ ਜਾਣ, ਮੰਦਰ ਬਣ ਜਾਣ, ਰਤਨਾਂ ਨਾਲ ਜੜੇ ਜਾਣ, ਪਰ ਮੇਰਿਆ ਰੱਬਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਤੈਨੂੰ ਨਾ ਭੁੱਲ ਜਾਂ ਕਿਤੇ। ਆ ਸੁਣਿਓ ਇੱਕ ਵਾਰ ਪੰਕਤੀਆਂ, ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਬੋਲਿਓ ਫਟਾਫਟ। ਮੋਤੀ ਤਾਂ ਮੰਦਰ ਉਸਰੈ,
ਮੋਤੀ ਤਾਂ ਮੰਦਰ ਉਸਰੈ, ਰਤਨੀ ਤਾ ਹੋਏ ਜੜਾਓ।
ਰਤਨਾਂ ਨਾਲ ਜੜੇ ਹੋਏ ਹੋਣ ਮੰਦਰ। ਅੱਗੇ
ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੇ ਚਾਓ।
ਕਸਤੂਰੀ ਤੇ ਚੰਦਨ ਦੇ ਨਾਲ ਲੇਪ ਹੋਏ ਹੋਣ, ਮਹਿੰਗਾ ਹੀ ਹੋਵੇ ਮਾ ਸਾਰਾ ਕੁਝ। ਅੱਗੇ
ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾਓ।
ਗੁਰੂ ਨਾਨਕ ਸਾਹਿਬ ਕਹਿੰਦੇ ਮਤਾ ਮੈਂ ਤੈਨੂੰ ਨਾ ਭੁੱਲ ਜਾਂ ਕਿਤੇ, ਇਹ ਕੁਝ ਮਿਲ ਜੇ ਪਰ ਮੈਂ ਤੈਨੂੰ ਭੁੱਲ ਨਾ ਜਾਵਾਂ। ਇਹੋ ਜਿਹੇ ਮਹਿਲਾਂ 'ਚ ਜਾ ਕੇ ਮੈਂ ਤੈਨੂੰ ਨਾ ਭੁੱਲ ਜਾਂ, ਰੱਬਾ ਮੇਰਿਆ ਤੂੰ ਮੈਨੂੰ ਯਾਦ ਰਹੀਂ। ਮੈਂ ਆਪਾਂ ਸਾਰਿਆਂ ਨੂੰ ਕਹਿਣਾ, ਜਿੱਡੇ ਵੱਡੇ ਮਰਜ਼ੀ ਬਣ ਜਾਈਏ, ਕਲਗੀਆਂ ਵਾਲਿਆ ਸਾਨੂੰ ਤੂੰ ਨਾ ਭੁੱਲ ਜਾਈਂ। ਅਗਲੀ ਪੰਕਤੀ ਵੀ ਸੁਣ ਲਓ।
ਹਰ ਬਿਨ ਜੀਓ ਜਲ ਬਲ ਜਾਓ,
ਅੰਦਰ ਸੜੇਗਾ ਹਰੀ ਬਿਨਾ, ਅੰਦਰ ਤੜਫੇਗਾ ਹਰੀ ਬਿਨਾ। ਤੇ ਮੈਂ ਇਹ ਗੱਲ ਆਪਣੇ ਗੁਰੂ ਨੂੰ ਪੁੱਛ ਲਈ ਹੈ, ਸਿੱਖ ਲਿਆ। ਸ਼ਾਂਤੀ ਗੁਰੂ ਨਾਲ ਜੁੜ ਕੇ ਆਉਣੀ ਹੈ, ਇਹਨਾਂ ਚੀਜ਼ਾਂ ਨਾਲ ਨਹੀਂ ਆਉਂਦੀ। ਹਾਂ,
ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ।
ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਿਆ, ਹੋਰ ਨਹੀਂ ਥਾਂ ਕਿਤੇ। ਅੱਛਾ, ਜੇ ਹੋਰ ਕੋਈ ਪ੍ਰਾਪਤੀ ਹੋ ਜੇ, ਅੱਗੇ ਸੁਣਿਓ ਅਗਲੀ ਪ੍ਰਾਪਤੀ ਇੱਕ ਹੋ ਗਈ ਮਹਿਲ ਬਣ ਜਾਣ ਹੀਰੇ ਜੜੇ, ਇਹ ਦੂਜੀ ਪ੍ਰਾਪਤੀ ਜੇ ਆ ਹੋ ਜੇ, ਦੂਜਾ ਕੰਮ ਹੋ ਜੇ, ਫਿਰ ਕੀ?
ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ।
ਧਰਤੀ ਹੀਰਿਆਂ ਦੀ ਜੜੀ ਹੋਵੇ ਤੇ ਪਲੰਗ ਹੋਣ ਲਾਲਾਂ ਦੇ ਜੜੇ ਹੋਏ। ਅੱਗੇ
ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਓ।
ਸੋਹਣੇ ਬੈੱਡ, ਸੋਹਣੇ ਫਰਸ਼, ਪਲੰਗ ਵੀ ਜੜੇ ਹੋਣ, ਉੱਤੇ ਬੈਠੀ ਹੋਵੇ, ਕਹਿੰਦੇ ਏਦਾਂ ਦੀ ਔਰਤ ਜਿਹਦੇ ਮਣੀ ਵਾਂਗੂ ਕਹਿੰਦੇ ਉਹਦਾ ਮੱਥਾ ਚਮਕਦਾ ਹੋਵੇ, ਤਰ੍ਹਾਂ ਤਰ੍ਹਾਂ ਦੇ ਕਲੋਲ ਕਰੇ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਰੱਬਾ ਇਹੋ ਜਿਹੇ ਹਾਲਾਤ ਬਣ ਜਾਣ ਪਰ ਮੈਨੂੰ ਤੂੰ ਨਾ ਭੁੱਲ ਜੀ। ਅਗਲੀ ਪੰਕਤੀ,
ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੇ ਨਾਉ।
ਮੈਨੂੰ ਤੂੰ ਨਹੀਂ ਭੁੱਲਣਾ ਚਾਹੀਦਾ, ਜੋ ਮਰਜ਼ੀ ਮਿਲ ਜੇ ਭਾਵੇਂ ਮੈਨੂੰ। ਅੱਗੇ
ਸਿੱਧ ਹੋਵਾ ਸਿੱਧ ਲਾਈ, ਰਿੱਧ ਆਖਾ ਆਓ।
ਮੈਂ ਰਿੱਧੀਆਂ ਸਿੱਧੀਆਂ ਦਾ ਮਾਲਕ ਬਣ ਜਾ, ਜੋਗੀ ਬਣ ਜਾ, ਮੈਂ ਮੈਂ ਪਹਾੜਾਂ 'ਚ ਜਾ ਕੇ ਭਗਤੀ ਕਰ ਗਿਆ ਤੇ ਰਿੱਧੀਆਂ ਸਿੱਧੀਆਂ ਮੇਰੇ ਮਗਰ ਮਗਰ ਫਿਰਨ, ਪਰ ਮੈਂ ਕਮਲਾ ਮੱਥੇ ਨਾ ਟਿਕਾਉਣ ਲੱਗ ਜਾ ਵੀ ਮੱਥੇ ਟੇਕ ਲਓ ਮੈਨੂੰ, ਮੈਂ ਬਹੁਤ ਰਿੱਧੀਆਂ ਸਿੱਧੀਆਂ, ਮੇਰਾ ਬਚਨ ਪੂਰਾ ਹੋਣ ਲੱਗ ਪਿਆ। ਵੀਰੋ, ਮੱਥਾ ਟੇਕਣਾ ਇਹ ਸਾਡਾ ਫਰਜ਼ ਹੈ, ਸਤਿਕਾਰ ਕਰਨਾ ਕਿਸੇ ਵੀ ਵੱਡੇ ਦਾ, ਪਰ ਮੱਥਾ ਨਾ ਟਿਕਾਉਣਾ, ਇਹ ਚੇਤਾ ਰੱਖਿਓ, ਮੱਥਾ ਨਾ ਟਿਕਾਉਣਾ ਇਹ ਉਹਨਾਂ ਵੱਡਿਆਂ ਦਾ ਫਰਜ਼ ਹੁੰਦਾ ਹੈ। ਸਾਡਾ ਫਰਜ਼ ਹੈ ਝੁਕਣਾ, ਮੱਥਾ ਟੇਕਣਾ, ਰਿਸਪੈਕਟ ਦੇਣੀ। ਪਰ ਅੱਗਾ ਅੱਗੇ ਵਾਲਾ ਅਗਲੇ ਪੈਰ ਐ ਨਾ ਕਰਦੇ ਵੀ ਲੈ ਫੜ, ਮੈਂ ਜੀ ਪੈਰ ਮੱਥੇ ਤੇ ਲਾਉਣਾ, ਕਹਿੰਦਾ ਆ ਲੈ ਫੜ ਪੈਰ। ਅਗਲੇ ਦਾ ਫਰਜ਼ ਹੋਣਾ ਚਾਹੀਦਾ ਤੈਨੂੰ ਨੇੜੇ ਨੂੰ, ਤੂੰ ਪਰੇ ਰਹਿ, ਤੂੰ ਮੈਂ ਹੱਥ ਨਾ ਲਾ ਜੀ ਕਿਤੇ ਮੇਰੇ ਪੈਰ ਨੂੰ, ਪਰੇ ਰਹਿ। ਜੇ ਮੈਂ ਅੱਗੇ ਪੈਰ ਕਰਕੇ ਬਹਿ ਗਿਆ ਵੀ ਟੇਕੀ ਚੱਲ ਮੱਥਾ, ਫੇਰ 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 ਕੰਮ ਖਰਾਬ ਹੋ ਗਿਆ। ਮੇਰਾ ਸਾਡਾ ਫਰਜ਼ ਝੁਕਣਾ ਹੈ, ਮੱਥਾ ਟੇਕਣਾ, ਪਰ ਅਗਲੇ ਦਾ ਫਰਜ਼ ਇਹ ਨਹੀਂ ਹੁੰਦਾ ਕਿ ਮੱਥਾ ਟਿਕਾਉਣਾ। ਮੱਥਾ ਨਾ ਟਿਕਾਉਣਾ ਇਹ ਵੱਡੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ, ਇਹ ਉਹਦੀ ਨਿਮਰਤਾ ਹੈ।
ਸਿੱਧ ਬਣ ਜਾ ਮੈਂ ਅੱਗੇ।
ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਪਾਓ।
ਲੋਕੀ ਮੈਨੂੰ ਭਰੋਸਾ ਕਰਨ, ਮੇਰੇ ਤੇ ਭਾਵਨਾ ਬਣਾਉਣ, ਤੇ ਜਦੋਂ ਜੀ ਕਰੇ ਪ੍ਰਗਟ ਹੋ ਜਾ, ਜਦੋਂ ਜੀ ਕਰੇ ਗੁਪਤ ਹੋ ਜਾ, ਐਡੀ ਸ਼ਕਤੀ ਵੀ ਆ ਜੇ, ਪਰ ਮੈਂ ਫਿਰ ਵੀ ਰੱਬਾ ਬੋਲੋ ਤੈਨੂੰ,
ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੇ ਨਾਉ।
ਮੈਨੂੰ ਤੂੰ ਭੁੱਲਣਾ ਨਹੀਂ ਚਾਹੀਦਾ। ਬਸ ਮਤਾਂ ਕਿਤੇ ਤੂੰ ਭੁੱਲ ਜੇ। ਇੱਕ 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 ਹੋਰ ਰਹਿ ਗਿਆ ਪੈਰਾ, ਇਹ ਆ ਗਿਆ ਰਾਜਨੀਤੀ ਵਾਸਤੇ ਗੁਰੂ ਨਾਨਕ ਸਾਹਿਬ ਦਾ। ਪਹਿਲਾ ਪਹਿਲਾ ਹੈਗਾ ਅਮੀਰ ਬੰਦੇ ਲਈ, ਦੂਜਾ ਹੈਗਾ ਇਹ ਵੀ ਪੈਸੇ ਵਾਲੀ ਗੱਲ ਹੈ, ਇੱਕ ਘਰ ਵਾਲੀ ਹੋਵੇ, ਇੰਨਾ ਪਲੰਗ ਹੋਣ। ਇਹ ਤੀਜਾ ਸਾਡੇ ਵਰਗੇ ਬਾਬਿਆਂ ਲਈ, ਰੱਬ ਭੁੱਲ ਗਿਆ, ਐਸ਼ ਪ੍ਰਸਤੀ ਚ ਪੈ ਗਏ ਮੱਥੇ ਟਿਕਾਉਣ। ਚੌਥਾ ਰਾਜਨੀਤਿਕਾਂ ਲਈ। ਸੁਣੋ,
ਸੁਲਤਾਨ ਹੋਵਾ ਮੇਲ ਲਸ਼ਕਰ, ਤਖਤ ਰਾਖਾ ਪਾਓ।
ਸੁਲਤਾਨ ਬਣ ਜਾਵਾਂ, ਬਾਦਸ਼ਾਹ ਬਣ ਜਾਵਾਂ, ਮਗਰ ਮੇਰੇ ਲਸ਼ਕਰ ਫੌਜਾਂ ਹੋਣ ਤੇ ਤਖਤਾਂ ਤੇ ਰੱਖਾਂ ਪੈਰ। ਅੱਗੇ
ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਓ।
ਕਹਿੰਦੇ ਸਭ ਹਵਾ ਹੀ ਹੈ, ਵਾਓ ਮਤਲਬ ਐਵੇਂ ਹੀ ਹੈ ਸਾਰਾ ਕੁਝ। ਹੁਕਮ ਮੇਰਾ ਮੰਨਿਆ ਜਾਵੇ, ਮੈਂ ਜਿੱਥੇ ਚਾਹਾਂ ਮੇਰੀ ਚੱਲੇ। ਹੁਕਮ ਮੇਰਾ ਸਿਰ ਸਿਰ ਮੱਥੇ ਤੇ ਮੰਨਣ ਲੋਕ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਰਾਜਾ ਬਣ ਜਾ, ਮੇਰਿਆ ਰੱਬਾ ਮੈਂ ਤੈਨੂੰ ਨਾ ਭੁੱਲ ਜਾਂ ਕਿਤੇ। ਅਗਲੀ ਪੰਕਤੀ,
ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੇ ਨਾਉ।
ਬਸ ਕਿਤੇ ਮੈਨੂੰ ਤੂੰ ਨਾ ਭੁੱਲ ਜੀ, ਬਸ ਤੂੰ ਨਹੀਂ ਭੁੱਲਣਾ ਚਾਹੀਦਾ, ਹਮੇਸ਼ਾ ਉਹਦੀ ਯਾਦ ਬਣੀ ਰਵੇ। ਕਿਤੇ ਭੁੱਲ ਨਾ ਜਾਈ ਓਏ ਮਨਾ ਗੁਰਾਂ ਨੂੰ। ਤਖਤ ਤੇ ਬਹਿਣਾ ਗੁਰਮੁਖੋ, ਕੀ ਕਹਿਣਾ ਹੈ? ਤਖਤ ਤੇ ਬਹਿ ਕੇ ਇਹ ਤਖਤ ਤੇਰੀ ਕਿਰਪਾ ਹੈ। ਵਧੀਆ ਵਧੀਆ ਪਲੰਘਾਂ ਤੇ ਸੌਵੋ, ਪਰ ਸੌਣ ਤੋਂ ਪਹਿਲਾਂ ਕੀ ਕਹਿਣਾ ਹੈ? ਇਹ ਪੇ ਦਾਤ ਤੇਰੀ ਦਾਤਾ। ਜ਼ਮੀਨਾਂ ਜਾਇਦਾਦਾਂ ਦਾ ਆਨੰਦ ਲਓ, ਇਹ ਸਭ ਤੇਰੀਆਂ ਦਾਤਾਂ ਹੈ। ਤੂੰ ਤੂੰ ਨਹੀਂ ਭੁੱਲਣਾ ਚਾਹੀਦਾ। ਕਿਤੇ ਭੁੱਲ ਨਾ ਜਾਈ ਓਏ ਮਨਾ ਗੁਰਾਂ ਨੂੰ, ਮੋਤੀਆਂ ਦੇ ਮੰਦਰ ਵੇਖ ਕੇ। ਕਿਤੇ ਭੁੱਲ ਨਾ ਜਾਈ ਓਏ ਮਨਾ ਗੁਰਾਂ ਨੂੰ, ਮੋਤੀਆਂ ਦੇ ਮੰਦਰ ਵੇਖ ਕੇ।
ਕਿਤੇ ਭੁੱਲ ਨਾ ਜਾਈਂ ਓਏ ਮਨਾ ਗੁਰਾਂ ਨੂੰ, ਮੋਤੀਆਂ ਦੇ ਮੰਦਰ ਵੇਖ ਕੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਗੁਰਾਂ ਨੂੰ,
ਮੋਤੀਆਂ ਦੇ ਮੰਦਰ ਵੇਖ ਕੇ। ਕਿਤੇ ਭੁੱਲ ਨਾ ਜਾਈਂ ਓਏ ਮਨਾ ਗੁਰਾਂ ਨੂੰ,
ਮੋਤੀਆਂ ਦੇ ਮੰਦਰ ਵੇਖ ਕੇ।
ਗੱਜ ਕੇ।
ਭੁੱਲ ਨਾ ਜਾਈਂ ਓਏ ਮਨਾ ਗੁਰਾਂ ਨੂੰ, ਮੋਤੀਆਂ ਦੇ ਮੰਦਰ ਵੇਖ ਕੇ।
ਕਦੇ ਭੁੱਲਾਂ ਨਾ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਭੁੱਲਾਂ ਨਾ ਤੇਰੀ ਯਾਦ ਪਿਆਰਿਆ,
ਭੁੱਲਾਂ ਨਾ ਤੇਰੀ ਯਾਦ ਪਿਆਰਿਆ,
ਕਦੇ ਭੁੱਲਾਂ ਨਾ
ਤੇਰੀ ਯਾਦ ਪਿਆਰਿਆ।
ਪੜੋ, ਕਦੇ ਭੁੱਲਾਂ ਨਾ
ਤੇਰੀ ਯਾਦ ਪਿਆਰਿਆ।
ਗੱਜ ਕੇ।
ਤੇਰੀ ਯਾਦ ਪਿਆਰਿਆ।
ਰਹੇ ਵੱਜਦੀ, ਰਹੇ ਵੱਜਦੀ ਤੇਰੀ ਤਾਰ ਪਿਆਰਿਆ, ਰਹੇ ਵੱਜਦੀ ਤੇਰੀ ਤਾਰ ਪਿਆਰਿਆ,
ਤੇਰੀ ਤਾਰ ਪਿਆਰਿਆ, ਰਹੇ ਵੱਜਦੀ ਤੇਰੀ ਤਾਰ ਪਿਆਰਿਆ,
ਰਹੇ ਵੱਜਦੀ
ਤੇਰੀ ਤਾਰ ਪਿਆਰਿਆ,
ਰਹੇ ਵੱਜਦੀ, ਬੋਲੋ ਜੀ, ਰਹੇ ਵੱਜਦੀ, ਗੱਜ ਕੇ ਰਹੇ। ਭੈਣਾਂ ਪੜੋ, ਰਹੇ ਵੱਜਦੀ। ਕਦੇ ਭੁੱਲਾਂ ਨਾ ਜੀ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ,
ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ,
ਕਦੇ ਭੁੱਲਾਂ ਨਾ
ਤੇਰੀ ਯਾਦ ਪਿਆਰਿਆ,
ਸਤਿਗੁਰੂ ਜੀ ਤੁਹਾਡੀ ਕਿਰਪਾ ਹੈ, ਇਹ ਤੁਹਾਡਾ ਮੇਰੇ ਤੇ ਤਰਸ ਹੈ। ਭੁੱਲੀਏ ਨਾ, ਜੋ ਮਰਜ਼ੀ ਪ੍ਰਾਪਤ ਕਰ ਲਈਏ, ਜਿੱਡੇ ਵੱਡੇ ਮਰਜ਼ੀ ਬਣ ਜਾਈਏ, ਆਪਣੇ ਆਪ ਵਿੱਚ ਯਾਦ ਬਣੀ ਰਹਿਣੀ ਚਾਹੀਦੀ ਹੈ। ਤੇ ਗੁਰਮੁਖੋ, ਮੈਂ ਸ਼ੁਰੂ ਵਿੱਚ ਬੇਨਤੀ ਕੀਤੀ ਹੈ, ਯਾਦ ਤਾਂ ਰਿਸ਼ਤਾ ਬਣਿਆ ਰਹੇਗਾ ਜੇ ਯਾਦ ਬਣਾਉਣ ਲਈ ਘੰਟਾ ਲਾਵੇਂ। ਲਿਖ ਕੇ ਲੈ ਲਓ, ਲਿਖ ਕੇ, ਲਿਖ ਕੇ ਇੱਕ ਘੰਟਾ ਜਿਹੜਾ ਰੱਬ ਮੰਨਦਾ, ਜਿਹੜਾ ਗੁਰੂ ਮੰਨਦਾ, ਉਹਨੂੰ ਯਾਦ ਕਰਕੇ ਸਵੇਰੇ ਸਵੇਰੇ ਬਹਿ ਜਿਆ ਕਰ। ਸਾਰਾ ਦਿਨ ਜਦੋਂ ਵੀ ਕੋਈ ਵਧੀਆ ਕੰਮ ਹੋਣਾ ਤੈਨੂੰ ਉਹਨੇ ਆਪੇ ਯਾਦ ਆਈ ਜਾਣਾ, ਆਪੇ ਆ ਜਾਣਾ, ਤੇਰੇ ਕਰਕੇ ਹੈ, ਤੇਰੀ ਕਿਰਪਾ ਹੈ। ਪਰ ਜੇ ਕਦੇ ਬਹਿਣਾ ਹੀ ਨਹੀਂ, ਕਦੇ ਯਾਦ ਕਰਨਾ ਹੀ ਨਹੀਂ, ਫੇਰ ਨਹੀਂ ਮਨ ਟਿਕਣਾ, ਫੇਰ ਨਹੀਂ ਲੱਗਣਾ। ਮਨ ਨੂੰ ਹੌਲੀ ਹੌਲੀ ਲਾਓ, ਕਿਤੇ ਨਾ ਕਿਤੇ ਟਿਕਾਓ, ਮਨ ਜੁੜਿਆ ਰਵੇ। ਦਾਤਾਂ ਪ੍ਰਾਪਤ ਕਰਕੇ ਦਾਤੇ ਨੂੰ ਭੁੱਲੀਏ ਨਾ। ਆਓ ਸਾਧ ਸੰਗਤ ਜੀ, ਬੇਨਤੀ ਪਹਿਲੀ ਤੇ ਇਹ, ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਇੱਥੇ ਨੇ ਓਨਾ ਚਿਰ ਕਿਸੇ ਨੇ ਉੱਠਣਾ ਨਹੀਂ। ਸਤਿਗੁਰ ਅੱਗੇ ਅੱਗੇ ਜਾਣਗੇ, ਫੇਰ ਆਪਾਂ ਸਾਰੇ ਚਾਲਾ ਪਾਵਾਂਗੇ। ਇਤਿਹਾਸ ਵਿਚਾਰੀਏ ਫਿਰ ਨਹੀਂ ਸਮਾਂ, ਅੱਜ ਵੀ ਕੱਲ੍ਹ ਵੀ ਇਦਾਂ ਹੀ ਹੋਇਆ, ਪਰ ਅੱਜ ਵੀ ਇਦਾਂ ਹੀ ਬਣ ਗਿਆ। ਇਤਿਹਾਸ ਮੇਰਾ ਮਨ ਸੀ ਵਿਚਾਰੀਏ ਥੋੜਾ ਜਿਹਾ, ਪਰ ਕੋਈ ਨਹੀਂ। ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਅੱਜ ਜਿਹੜੀ ਗੱਲ ਕੀਤੀ ਹੈ, ਬੈਲੈਂਸ ਬਣਾ ਕੇ ਰੱਖਣਾ। ਹਰ ਚੀਜ਼ ਲਈ ਟਾਈਮ ਬਣਾਓ, ਆਪਣੀ ਜ਼ਿੰਦਗੀ 'ਚ ਬੈਲੈਂਸ ਬਣਾਓ। ਪਰਿਵਾਰ ਨੂੰ ਕਿੰਨਾ ਸਮਾਂ ਦੇਣਾ ਹੈ, ਬੱਚਿਆਂ ਨੂੰ ਕਿੰਨਾ ਸਮਾਂ ਦੇਣਾ ਹੈ, ਸਿਹਤ ਨੂੰ ਕਿੰਨਾ ਸਮਾਂ ਦੇਣਾ ਹੈ, ਆਪਣੇ ਮਨ ਲਈ ਕੀ ਕਰਨਾ ਹੈ, ਹਰ ਚੀਜ਼ ਲਈ ਥੋੜਾ ਥੋੜਾ ਟਾਈਮ ਚਾਹੀਦਾ। ਜਿਉਣਾ ਆਉਣਾ ਚਾਹੀਦਾ, ਤੇ ਜਿਉਣ ਵਿੱਚ ਇੱਕ ਪਾਸੇ ਨੂੰ ਉਲਾਰੂ ਹੋ ਕੇ ਨਹੀਂ ਜ਼ਿੰਦਗੀ 'ਚ ਚੱਲੀਦਾ, ਸਾਰਾ ਕੁਝ ਕਰਨਾ। ਪਰਿਵਾਰ ਨੂੰ ਸਮਾਂ ਦਿਓ, ਕੰਮ ਨੂੰ ਸਮਾਂ ਦਿਓ, ਬੈਲੈਂਸ ਬਣਾ ਕੇ ਜ਼ਿੰਦਗੀ 'ਚ ਚੱਲੀਏ। ਸਰਬ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਥੋਂ ਦੇ ਨਗਰ ਨਿਵਾਸੀਆਂ ਨੇ ਬਹੁਤ ਪਿਆਰ ਨਾਲ, ਨੌਜਵਾਨਾਂ ਨੇ ਬਹੁਤ ਉਤਸ਼ਾਹ ਨਾਲ ਕੰਮ ਕੀਤਾ ਹੈ। ਬਹੁਤ ਤਿੰਨੇ ਦਿਨੀ ਸਰਦਾਰ ਨਾਇਬ ਸਿੰਘ ਜੀ ਦੀ ਭਾਵੇਂ ਡੈਥ ਹੋ ਗਈ ਸੀ ਪਰਸੋਂ, ਤੇ ਸੰਸਕਾਰ ਵੀ ਪਰਸੋਂ ਇਹਨਾਂ ਨੇ ਪਹਿਲੇ ਦੀਵਾਨ ਵਿੱਚ ਦਸ ਵਜੇ ਸਵੇਰੇ ਕੀਤਾ, ਗਿਆਰਾਂ ਵਜੇ। ਬੜੇ ਪਿਆਰ ਨਾਲ ਫਿਰ ਵੀ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ, ਸਾਰਾ ਚਾਅ ਨਾਲ ਜਿੱਦਾਂ ਇਹ ਪ੍ਰੋਗਰਾਮ ਇਹਨਾਂ ਨੇ ਉਲੀਕਿਆ ਸੀ, ਉਵੇਂ ਜਿਵੇਂ ਬੜੇ ਚਾਅ ਉਤਸ਼ਾਹ ਨਾਲ ਸਾਰਾ ਕਾਰਜ ਕੀਤਾ ਹੈ। ਨਗਰ ਇੱਕ ਦਾ ਉੱਦਮ ਹੈ, ਇਲਾਕੇ ਦਾ ਸਹਿਯੋਗ ਹੈ, ਪਰ ਸਾਰੇ ਇਲਾਕੇ ਨੂੰ ਬਹੁਤ ਇਹਦਾ ਫਾਇਦਾ ਹੋਇਆ ਹੈ। ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਨੇ ਆ ਕੇ ਸਮਾਗਮ 'ਚ ਹਾਜ਼ਰੀਆਂ ਭਰੀਆਂ ਨੇ। ਨੌਜਵਾਨਾਂ ਨੂੰ ਕੁਝ ਕਰਨ ਨੂੰ ਮਿਲਦਾ ਹੈ। ਮੈਂ ਪਹਿਲਾਂ ਵੀ ਕਿਹਾ, ਅੱਜ ਫੇਰ ਕਹਿਣਾ, ਜਵਾਨੀ ਨੂੰ ਵੀਰੋ ਕਰਨ ਨੂੰ ਚਾਹੀਦਾ ਕੁਝ।
ਜਿਹੜਾ ਬਜ਼ੁਰਗ ਆ ਉਹ ਕਹਿੰਦਾ ਨਾਮ ਜਪੋ, ਮੈਂ ਕਹੂੰ ਨਾਮ ਜਪ ਲਾਓ, ਕਹੂਗਾ ਚੌਂਕੜਾ ਲਾ ਕੇ ਬਹਾ ਦੋ, ਬਹਿ ਜਾਣਾ। ਮੁੰਡੇ ਪਤਾ ਕੀ ਕਹਿੰਦੇ ਆ? ਇਹ ਕਹਿੰਦੇ ਅਸੀਂ ਕੀ ਕਰੀਏ, ਇਹਨੂੰ ਕਹੋ ਚੌਂਕੜਾ ਲਾ ਕੇ ਬਹਿ ਜਾ, ਕਹਿੰਦਾ ਇਹ ਤੇ ਮੇਰੇ ਤੋਂ ਹੁੰਦਾ ਨਹੀਂ। ਫਿਰ ਇਹਨੂੰ ਕੋਈ ਐਂ ਕਰ, ਬਾਲਟੀ ਚੱਕ ਵਰਤਾ, ਕੰਮ ਕਰ। ਇਹ ਫਿਰ ਭੱਜ ਭੱਜ ਕੇ ਕੰਮ ਕਰਦੇ ਆ। ਨੌਜਵਾਨੀ ਸੇਵਾ ਵਿੱਚ ਬਹੁਤ ਭਾਗ ਲੈਂਦੀ ਹੈ, ਇਹਨਾਂ ਲਈ ਸੇਵਾ ਹੈ। ਤੇ ਜਦੋਂ ਬੰਦਾ ਚਾਲੀਆਂ ਤੋਂ ਟੱਪ ਜੇ ਫਿਰ ਬਹਿ ਜਾ ਟਿਕ ਕੇ ਸਿਮਰਨ ਕਰ ਲੈ, ਤੂੰ ਮਨ ਇੱਥੇ ਟਿਕਾ ਲਾ। ਕਰਨ ਨੂੰ ਕੁਝ ਚਾਹੀਦਾ, ਕਰਨ ਨੂੰ ਨਹੀਂ ਹੋਏਗਾ ਜਵਾਨੀ ਦੂਜੇ ਪਾਸੇ ਲੱਗ ਜੂ। ਕਰਨ ਨੂੰ ਦੇਣਾ ਪੈਣਾ ਕੁਛ ਨਾ ਕੁਛ। ਨੌਜਵਾਨੀ ਨੂੰ ਤੁਹਾਨੂੰ ਕੰਮ ਦੇਣਾ ਪੈਣਾ, ਕੰਮ ਨਹੀਂ ਦਿਓਗੇ ਉਹ ਉਹਨਾਂ ਦੀ ਜਵਾਨੀ ਹੈ, ਉਹਨਾਂ 'ਚ ਜ਼ੋਰ ਹੈ, ਉਹਨਾਂ 'ਚ ਜੋਸ਼ ਹੈ, ਉਹ ਕਿਤੇ ਹੋਰ ਨਿਕਲੂ। ਜਵਾਨਾਂ ਨੂੰ ਜ਼ਿੰਮੇਵਾਰੀ ਦੇਣੀ ਪੈਂਦੀ ਵੀ ਆਹ ਕੰਮ ਕਰਨਾ, ਆ ਆ ਆ ਪੰਡਾਲ ਲਵਾਓ ਬਈ, ਸਟੇਜ ਸਜਾਓ ਬਈ, ਚੱਕੋ ਬਾਲਟੀਆਂ, ਸਾਰੀ ਰਾਤ ਲੱਗੇ ਰਹੋ, ਸਾਰਾ ਦਿਨ ਲੱਗੇ ਰਹੋ। ਉਹ ਜੋਸ਼ ਹੈ ਜਿਹੜਾ, ਉਹਨਾਂ ਦੀ ਜੋਸ਼ ਸੇਵਾ ਬਣ ਜਾਂਦੀ ਹੈ। ਨੌਜਵਾਨਾਂ ਨੂੰ ਸੇਵਾ ਚ ਲਾਈਦਾ। ਤੇ ਬਜ਼ੁਰਗਾਂ ਨੇ ਸਲਾਹ ਕਰਨੀ ਹੁੰਦੀ ਹੈ, ਪਲਾਨ ਕਰਨੇ ਹੁੰਦੇ ਨੇ। ਬਜ਼ੁਰਗ ਜਿਹੜੇ ਨੇ ਉਹ ਵੱਡੇ ਜਿਹੜੇ ਹੁੰਦੇ ਆ ਉਹ ਪਲਾਨ ਕਰਨ, ਆਹ ਕਰਨਾ, ਐਦਾਂ ਕਰਨਾ, ਐਦਾਂ ਕਰਨਾ। ਜੇਬਾਂ ਵੱਡਿਆਂ ਦੀਆਂ ਹੀ ਚੱਲਦੀਆਂ, ਖਰਚਾ ਬਜ਼ੁਰਗਾਂ ਨੇ ਕਰਨਾ, ਵੱਡਿਆਂ ਨੇ ਕਰਨਾ, ਲਾਣੇਦਾਰਾਂ ਨੇ ਕਰਨਾ। ਪਰ ਜਿਹੜੀ ਭੱਜ ਨੱਠ ਵਾਲੀ ਸੇਵਾ ਹੈ ਉਹ ਜਵਾਨੀ ਨੂੰ ਮਿਲ ਜਾਂਦੀ ਹੈ, ਨੌਜਵਾਨਾਂ ਨੂੰ। ਹੁਣ ਜਿਹੜਾ ਇਹ ਇਦਾਂ ਦਾ ਕਾਰਜ ਹੁੰਦਾ ਹੈ ਇਲਾਕੇ ਦਾ, ਇਹਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਸੇਵਾ ਮਿਲਦੀ ਹੈ, ਕੰਮ ਮਿਲਦਾ ਕਰਨ ਨੂੰ। ਤੇ ਹੁਣ ਜਦੋਂ ਕਰ ਰਹੇ ਐ, ਸਿਰਾਂ ਤੇ ਪੱਗਾਂ ਬੰਨੀਆਂ, ਐਦਾਂ ਜੈਕਟਾਂ ਪਾਈਆਂ ਸੇਵਾਦਾਰਾਂ ਵਾਲੀਆਂ, ਤੇ ਆਪਣੇ ਆਪ ਨੂੰ ਕੀ ਸਮਝ ਰਹੇ ਐ? ਮੈਂ ਗੁਰੂ ਘਰ ਦਾ ਨਿਮਾਣਾ ਜਿਹਾ ਸੇਵਾਦਾਰ। ਆਪਣੇ ਆਪ ਹੀ ਜੁੜ ਰਹੀ ਜਵਾਨੀ, ਸੇਵਾ ਨਾਲ ਜੁੜ ਰਹੀ ਹੈ। ਨੌਜਵਾਨੀ ਦੇ ਦਿਮਾਗ ਵਿੱਚ ਸੇਵਾ ਦਾ ਮੈਂ ਅੱਜ ਪਾਇਆ ਹੋਇਆ, ਮੈਂ ਕਿਸੇ ਦਾ ਬਣ ਕੇ ਸੇਵਾ ਕਰ ਰਿਹਾ। ਤੇ ਬੱਚਿਆਂ ਨੂੰ ਜੋੜਨ ਦਾ ਇਹੋ ਹੀ ਤਰੀਕਾ ਹੈ, ਨੌਜਵਾਨਾਂ ਨੂੰ ਕੰਮ ਦੇਣਾ ਪੈਣਾ, ਕਰ ਬਈ ਕਰੋ। ਤੇ ਨੌਜਵਾਨ ਸਾਰੇ ਲੱਗੇ ਹੋਏ ਆ ਵੇਖੋ ਸੇਵਾ ਦੇ ਵਿੱਚ, ਤੇ ਕਿੰਨਾ ਉਤਸ਼ਾਹ ਬਣ ਜਾਂਦਾ। ਤੇ ਬੱਚੇ ਫਿਰ ਭੁੱਲਦੇ ਨਹੀਂ, ਕੱਲ ਨੂੰ ਕਿਤੇ ਦੀ ਕਿਤੇ ਜਾਣਗੇ, ਤਰੱਕੀਆਂ ਕਰਨਗੇ, ਪਰ ਚੇਤਾ ਕਰਨਗੇ ਪ੍ਰੋਗਰਾਮ ਹੋਇਆ ਸੀ, ਆਪਾਂ ਤਿੰਨ ਦਿਨ ਸੁੱਤੇ ਹੀ ਨਹੀਂ, ਆਪਾਂ ਤਿੰਨ ਦਿਨ ਲੈ ਕੇ ਸੋਟੇ ਭੱਜੇ ਫਿਰਦੇ ਰਹੇ, ਪਹਿਰੇਦਾਰੀ ਕੀਤੀ, ਦੌੜਦੇ ਰਹੇ, ਟ੍ਰੈਫਿਕ ਕੰਟਰੋਲ ਕਰਦੇ ਰਹੇ, ਲੰਗਰ ਵਰਤਿਆ। ਇਹਨਾਂ ਦੇ ਅੰਦਰ ਇਹ ਚੀਜ਼ ਭੁੱਲਣੀ ਨਹੀਂ। ਤੇ ਨੌਜਵਾਨਾਂ ਨੂੰ ਇਦਾਂ ਹੀ ਜੋੜੀਦਾ। ਹਰ ਇਲਾਕੇ ਦੇ ਪਿੰਡ ਦੇ ਪਿੰਡਾਂ ਵਾਲਿਆਂ ਨੂੰ ਸਭ ਨੂੰ ਕਹਿਣਾ ਮੈਂ, ਸਾਰੇ ਪਿੰਡਾਂ 'ਚ ਤੇ ਚਲੋ ਐਡੇ ਸਮਾਗਮ ਨਹੀਂ ਹੁੰਦੇ, ਪਰ ਆਪਣੇ ਆਪਣੇ ਪਿੰਡਾਂ 'ਚ ਬਜ਼ੁਰਗ ਜਿੰਨੇ ਹੋ ਉਲੀਕਿਆ ਕਰੋ ਵੀ ਜਵਾਨੀ ਨੂੰ ਕਿੱਧਰ ਨੂੰ ਲਾਣਾ ਹੈ ਅਸੀਂ। ਨਿੱਕੇ ਨਿੱਕੇ ਪ੍ਰੋਗਰਾਮ ਉਲੀਕਦੇ ਰਹੋ, ਬੱਚਿਆਂ ਨੂੰ ਕੁਝ ਕਰਨ ਨੂੰ ਦਿਆ ਕਰੋ, ਬੱਚੇ ਫਿਰ ਕਰਦੇ ਨੇ ਖੁਸ਼ ਹੋ ਕੇ। ਨੌਜਵਾਨਾਂ ਨੂੰ ਕਰਨ ਨੂੰ ਚਾਹੀਦਾ ਕੁਝ, ਕਰਨ ਨੂੰ ਇਹਨਾਂ ਨੂੰ ਜ਼ਿੰਮੇਵਾਰੀ ਦਿਓ। ਸੋ ਸਾਰੀਆਂ ਸੰਗਤਾਂ ਨੇ ਪਿਆਰ ਨਾਲ, ਨਗਰ ਨਿਵਾਸੀਆਂ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ ਹੈ, ਤੁਹਾਡਾ ਬਹੁਤ ਧੰਨਵਾਦ ਹੈ। ਆਉਣ ਵਾਲੇ ਅੱਗੇ ਤੇ ਦੀਵਾਨ ਰਾਤ ਦੇ ਹੀ ਆਉਂਦੇ ਹੁੰਦੇ ਆ ਜ਼ਿਆਦਾਤਰ ਆਪਣੇ ਇਲਾਕੇ ਦੇ ਵਿੱਚ, ਪਰ ਐਤਕੀ ਰਾਤ ਦਾ ਦੀਵਾਨ ਜਿਹੜਾ ਹੈ, ਰਾਤ ਦੇ ਦੀਵਾਨ ਅੱਗੇ ਪਿੰਡ ਸੀ ਇੱਥੇ, ਕੱਲ੍ਹ ਹੀ ਮਿਲੇ ਸੀ ਉਹ ਤਸੌਲੀ, ਤਸੌਲੀ ਤਸੌਲੀ ਪਿੰਡ ਹੈ ਤਸੌਲੀ, ਰਾਜਪੁਰੇ ਦੇ ਨੇੜੇ ਹੈ ਮੇਰਾ ਖਿਆਲ। ਤੇ ਉੱਥੇ ਅੱਗੇ ਵੀ ਦੀਵਾਨ ਲੱਗੇ ਆ, ਪਹਿਲਾਂ ਤਸੌਲੀ ਚ, ਐਤਕੀ ਵੀ ਨੌਜਵਾਨ ਮਿਲੇ। ਤੇ ਆਪਾਂ ਇਹ ਬੇਨਤੀ ਮਈ ਦੇ ਵਿੱਚ ਦੋ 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 ਢਾਈ ਮਹੀਨਿਆਂ ਤੱਕ ਕਹਿ ਲਓ, ਹੁਣ ਫਰਵਰੀ ਚੱਲਦੀ ਹੈ, ਮਾਰਚ, ਅਪ੍ਰੈਲ ਤੇ ਮਈ, ਤਿੰਨ ਕੁ ਮਹੀਨਿਆਂ ਤੱਕ ਤਸੌਲੀ ਦੇ ਰਾਤ ਦੇ ਦੀਵਾਨ ਆਉਣਗੇ, ਸੰਗਤਾਂ ਨੇ ਲਾਹਾ ਪ੍ਰਾਪਤ ਕਰਨਾ ਹੈ। ਇੱਕ ਸਮਾਗਮ ਬਾਬਾ ਮੋਤੀ ਰਾਮ ਜੀ ਦਾ ਸਾਲਾਨਾ ਸਮਾਗਮ ਅੱਠ ਮਾਰਚ ਨੂੰ ਉਹਨਾਂ ਉਹਨਾਂ ਦੀ ਸੰਗਤ ਵੱਲੋਂ ਆਈ ਹੈ ਪਰਚੀ, ਨਡਿਆਲੀ ਪਿੰਡ ਵਿੱਚ ਹੋ ਰਿਹਾ ਹੈ, ਬਾਬਾ ਮੋਤੀ ਰਾਮ ਜੀ ਦਾ ਸਮਾਗਮ ਹੈ, ਉਹਦੇ ਵਾਸਤੇ ਉੱਥੇ ਸੰਗਤ ਦਰਸ਼ਨ ਦੇਵੇ, ਉਹਨਾਂ ਪ੍ਰਬੰਧਕਾਂ ਵੱਲੋਂ ਬੇਨਤੀ ਆਈ ਹੈ। ਉਹਦੇ ਚ ਦਾਸ ਨੇ ਤੇ ਹਾਜ਼ਰੀ ਨਹੀਂ ਭਰਨੀ, ਪਰ ਇਹ ਉਹਨਾਂ ਵੀਰਾਂ ਵੱਲੋਂ ਸਮਾਗਮ ਬਾਬਾ ਮੋਤੀ ਰਾਮ ਜੀ ਦਾ ਕਰ ਰਹੇ ਹੈ। ਬਾਬਾ ਮੋਤੀ ਰਾਮ ਜੀ ਦਾ ਇਤਿਹਾਸ ਬੜਾ ਕਮਾਲ ਦਾ। ਸੁਣਿਆ ਸੀ ਤੁਸੀਂ ਫਤਿਹਗੜ੍ਹ ਸਾਹਿਬ, ਆਪਾਂ ਸਾਹਿਬ ਜਦੋਂ ਐਤਕੀ ਸਾਹਿਬਜ਼ਾਦਿਆਂ ਦਾ ਸੁਣਾਇਆ ਸੀ ਫਤਿਹਗੜ੍ਹ ਸਾਹਿਬ ਦਾ ਪ੍ਰੋਗਰਾਮ, ਬੜਾ ਬੜਾ ਮਤਲਬ ਉਹ ਉਹ ਪ੍ਰੋਗਰਾਮ ਜਿਹੜਾ ਨਾ ਜਦੋਂ ਮੈਂ ਯਾਦ ਵੀ ਕਰਦਾ ਨਾ ਤੇ ਅੰਦਰ ਹਿੱਲ ਜਾਂਦਾ ਮੇਰਾ ਫਤਿਹਗੜ੍ਹ ਸਾਹਿਬ ਦਾ ਪ੍ਰੋਗਰਾਮ। ਤੇ ਉਹ ਐਸੀ ਸ਼ਹੀਦਾਂ ਦੀ ਉਹ ਧਰਤੀ ਦੇ ਉੱਤੇ ਇੰਨਾ ਉਹ ਮਾਹੌਲ ਸੀ ਜਿਹੜਾ ਨਾ ਸੱਚੀ ਐਂ ਲੱਗਦਾ ਸੀ ਵੀ ਸਾਹਿਬਜ਼ਾਦੇ ਸਾਡੇ ਵਿੱਚ ਹੀ ਤੁਰੇ ਫਿਰਦੇ ਆ, ਇੰਨਾ ਮਤਲਬ ਉਦਣ ਫੀਲ ਬਣੀ ਹੋਈ ਸੀ। ਤੇ ਬਾਬਾ ਮੋਤੀ ਰਾਮ ਜੀ ਨੇ ਸਾਰਾ ਪਰਿਵਾਰ, ਮੈਂ ਉੱਥੇ ਵੀ ਕਿਹਾ ਸੀ, ਮੈਂ ਅੱਜ ਫੇਰ ਕਹਿਣਾ, ਦੁਨੀਆ ਵਿੱਚ ਮਹਿੰਗੀ ਜ਼ਮੀਨ ਵਿਕੀ ਤੇ ਫਤਿਹਗੜ੍ਹ ਸਾਹਿਬ ਸੋਨਾ ਵਿਛਾ ਕੇ, ਮੋਹਰਾਂ ਵਿਛਾ ਕੇ ਨਾ ਅੱਜ ਤੱਕ ਕਿਸੇ ਨੇ ਜ਼ਮੀਨ ਖਰੀਦੀ ਤੇ ਨਾ ਅੱਜ ਤੱਕ ਕਿਸੇ ਨੇ ਵੇਚੀ। ਤੇ ਤੂੰ ਅਗਲਾ ਕਹਿੰਦਾ ਮੈਂ ਦੁੱਧ ਪਿਆਇਆ, ਮੈਂ ਚਾਹ ਪਿਆਈ, ਮੇਰਾ ਪੰਜਾਹ ਹਜ਼ਾਰ ਲੱਗ ਗਿਆ, ਮੈਂ ਜਥੇ ਨੂੰ ਪ੍ਰਸ਼ਾਦਾ ਛਕਾਇਆ, ਮੇਰਾ ਲੱਖ ਰੁਪਈਆ ਲੱਗ ਗਿਆ, ਮੈਂ ਲੰਗਰ ਲਾਇਆ, ਮੇਰਾ ਪੰਜਾਹ ਹਜ਼ਾਰ ਲੱਗ ਗਿਆ, ਮੇਰਾ ਲੱਖ ਲੱਗ ਗਿਆ, ਮੇਰਾ ਦਸ ਲੱਗ ਗਿਆ। ਬਾਬੇ ਮੋਤੀ ਰਾਮ ਨੇ ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਉਹ ਦੋ ਗਲਾਸ ਦੁੱਧ ਛਕਾਉਣ ਦੇ ਬਦਲੇ ਉਹਦਾ ਸਾਰਾ ਪਰਿਵਾਰ ਲੱਗ ਗਿਆ। ਬਾਬੇ ਮੋਤੀ ਰਾਮ ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ ਪੀੜ ਦਿੱਤਾ ਗਿਆ ਸੀ। ਐਡਾ ਮਹਿੰਗਾ ਦੁੱਧ ਕਿਸੇ ਸਿੱਖ ਨੇ ਨਹੀਂ ਪਿਆਇਆ ਸਾਹਿਬਜ਼ਾਦਿਆਂ ਨੂੰ, ਬਾਬਾ ਮੋਤੀ ਰਾਮ ਨੇ ਪਿਆਇਆ। ਐਸੀ ਇਹੋ ਜਿਹੀ ਸੇਵਾ ਕਰ ਗਿਆ ਇਹ ਪਰਿਵਾਰ, ਐਸੀ ਸੇਵਾ ਕਰ ਗਿਆ। ਤੇ ਉਹਨਾਂ ਨੂੰ ਸਾਨੂੰ ਵੀ ਯਾਦ ਕਰਨਾ ਚਾਹੀਦਾ ਭਾਈ, ਉਹਨਾਂ ਨੂੰ ਜਿਨ੍ਹਾਂ ਨੇ ਏਡੀ ਵੱਡੀ ਸੇਵਾ ਕੀਤੀ ਹੈ। ਬਾਬਾ ਮੋਤੀ ਰਾਮ ਜੀ ਨੂੰ ਸਾਨੂੰ ਵੀ ਯਾਦ ਕਰਨਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਵੱਡੇ ਵਡੇਰਿਆਂ ਨੇ ਏਡੀ ਵੱਡੀ ਸੇਵਾ ਗੁਰੂ ਘਰ ਦੀ ਕੀਤੀ ਹੈ। ਧੰਨਵਾਦ ਹੈ ਸਾਰੀਆਂ ਸੰਗਤਾਂ ਦਾ। ਤੇ ਰਾਤ ਦੇ ਦੀਵਾਨ ਤਸੌਲੀ ਆਉਣਗੇ, ਉਹਦੇ ਵਿੱਚ ਆਪ ਜੀ ਨੇ ਦਰਸ਼ਨ ਦੇਣੇ। ਗੁਰਦੁਆਰਾ ਪਰਮੇਸ਼ਵਰ ਦਵਾਰ ਸਾਹਿਬ ਨੇੜੇ ਹੈ ਭਾਈ, ਬਹੁਤਾ ਦੂਰ ਤੇ ਹੈ ਨਹੀਂ, ਘੰਟਾ ਕੁ ਲੱਗਦਾ ਇੱਥੋਂ। ਜਿਹੜੀ ਸੰਗਤ ਜਾਂਦੀ ਹੈ ਪਹਿਲਾਂ ਮਹੀਨਾਵਾਰੀ ਦੀਵਾਨ ਸ਼ਨੀਵਾਰ ਦਾ ਹੁੰਦਾ ਸੀ ਸਾਡੇ ਇਲਾਕੇ 'ਚ, ਫਿਰ ਭੁੱਲ ਜਾਂਦਾ ਸੀ, ਫਿਰ ਸੰਗਰਾਂਦ। ਹੁਣ ਦੇਸੀ ਮਹੀਨੇ ਦਾ ਪਹਿਲੀ ਤਰੀਕ, ਦੇਸੀ ਮਹੀਨੇ ਦੀ ਪਹਿਲੀ ਤਰੀਕ ਸੰਗਰਾਂਦ ਹੁੰਦੀ ਹੈ ਤੇ ਪਰਸੋਂ ਨੂੰ ਸੰਗਰਾਂਦ ਹੈ ਤੇ ਸੰਗਰਾਂਦ ਦਾ ਦੀਵਾਨ ਹੁਣ ਰੱਖਿਆ ਹਰ ਮਹੀਨੇ ਦੀ ਸੰਗਰਾਂਦ, ਕਿਉਂਕਿ ਵਿਸਾਖੀ ਦਾ ਪ੍ਰੋਗਰਾਮ ਸੰਗਰਾਂਦ ਦਾ ਹੁੰਦਾ ਸੀ, ਸਾਨੂੰ ਫਿਰ ਅੱਗੇ ਪਿੱਛੇ ਕਰਨਾ ਪੈਂਦਾ, ਡੇਟ ਪੱਕੀ ਨਹੀਂ ਸੀ ਰਹਿੰਦੀ। ਕਦੇ ਪਹਿਲਾ ਸ਼ਨੀਵਾਰ ਰੱਖ ਲੈਣਾ, ਕਦੇ ਦੂਜਾ, ਪੱਕਾ ਚੇਤਾ ਨਹੀਂ ਸੀ ਵੱਜਦਾ। ਇੱਧਰ ਸੁਣੋ, ਹੁਣ ਦਾ ਜਿਹੜਾ, ਇੱਧਰ ਸੁਣਿਓ ਜੀ, ਹੁਣ ਦਾ ਜਿਹੜਾ ਸਮਾਗਮ ਹੈ ਹਰ ਮਹੀਨੇ ਦੀ ਸੰਗਰਾਂਦ ਨੂੰ ਪ੍ਰੋਗਰਾਮ ਹੋਇਆ ਕਰੇਗਾ। ਇੱਧਰ ਸੁਣੋ ਜੀ, ਹਰ ਮਹੀਨੇ ਦੀ ਸੰਗਰਾਂਦ ਨੂੰ, ਉਹ ਕਦੇ ਤੇਰਾਂ ਦੀ ਆ ਜਾਂਦੀ, ਕਦੇ ਚੌਦਾਂ ਦੀ, ਬਸ ਉਹ ਤੁਸੀਂ ਆਪੇ ਚੇਤਾ ਰੱਖਿਓ। ਗਰਮੀਆਂ ਵਿੱਚ ਦੀਵਾਨ ਰਾਤ ਦੇ ਹੁੰਦੇ ਐ, ਹੁਣ ਦੁਪਹਿਰ ਦੇ। ਪਰਸੋਂ ਬਾਰਾਂ ਤਾਰੀਖ ਨੂੰ ਸੰਗਰਾਂਦ ਹੈ, ਉਥੇ ਦੀਵਾਨ ਹੋਣਾ, ਦਰਸ਼ਨ ਦੇਣੇ ਜਿਨ੍ਹਾਂ ਕੋਲ ਸਮਾਂ ਹੋਵੇ। ਵਿਸਾਖੀ ਦਾ ਸਮਾਗਮ ਬਹੁਤ ਧੂਮ-ਧਾਮ ਨਾਲ ਹੁੰਦਾ ਹੈ, ਬਹੁਤ ਵੱਡਾ ਬਹੁਤ ਸੋਹਣਾ ਪੰਡਾਲ ਸਜੇਗਾ। ਐਤਕੀ ਅਸੀਂ ਬਹੁਤ ਧੂਮ-ਧਾਮ ਨਾਲ ਤਿਆਰੀ ਕਰ ਰਹੇ ਹਾਂ, ਉਹਦੇ ਵਿੱਚ ਲੱਖਾਂ ਸੰਗਤਾਂ ਹੁੰਦੀਆਂ। ਤੇ ਆਪ ਸਾਰਿਆਂ ਨੂੰ ਬੇਨਤੀ ਹੈ, ਚਾਰ ਦਿਨ ਦਾ ਪ੍ਰੋਗਰਾਮ ਹੋਏਗਾ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਅਪ੍ਰੈਲ। ਜਿਨ੍ਹਾਂ ਕੋਲ ਟਾਈਮ ਹੋਵੇ ਵਿਸਾਖੀ ਤੇ ਦਰਸ਼ਨ ਦੇਣੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਮੇਰੇ ਕੋਲ ਚਿੱਠੀ ਆਈ ਹੈ ਪ੍ਰਬੰਧਕਾਂ ਵੱਲੋਂ, ਬਾਬਾ ਗੁਰਦੇਵ ਸਿੰਘ ਜੀ ਕਾਰ ਸੇਵਾ ਬਨੂੜ ਵਾਲੇ ਆਏ ਹੋਏ ਹਨ, ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਸਤਿਕਾਰ ਪ੍ਰਬੰਧਕਾਂ ਵੱਲੋਂ ਤੇ ਦਾਸ ਵੱਲੋਂ। ਅੱਗੇ ਨੇ ਜੀ ਐਨ ਕੇ ਸ਼ਰਮਾ ਜੀ ਜੀਰਕਪੁਰ ਦੇ ਐਕਸ ਐਮ ਐਲ ਏ ਹਨ।